ਨੇੜੇ ਕਰਕੇ।
ਸਾਈਡ ਤੇ ਹੋ ਜਾਓ ਸਰ। ਘਰ ਘਰ ਨਸ਼ਾ ਹੈ। 11ਵੀਂ ਕਲਾਸ ਦੇ ਬੱਚੇ, ਕੁੜੀਆਂ, ਮੁੰਡੇ, ਤੁਸੀਂ ਹਿਸਾਬ ਨਹੀਂ ਲਾ ਸਕਦੇ, ਇਹ ਇੰਨਾ ਈਜ਼ੀਲੀ ਪ੍ਰੋਵਾਈਡ ਹੋ ਰਿਹਾ। ਤੇ ਤੁਹਾਡੇ ਵਰਗਾ CM ਸਾਨੂੰ ਬੜੀ ਮਤਲਬ ਨਾ ਸਾਡੀ ਇਹ ਵਪਾਰ ਵਪਾਰੀ ਵਧੀਆ ਤਰ੍ਹਾਂ ਨਾਲ ਕਰੇਗਾ ਤੇ ਇੱਕ ਵਪਾਰੀ ਤੋਂ 100 ਬੰਦੇ ਨੂੰ ਰੋਟੀ ਮਿਲਦੀ ਹੈ। ਸਰ, ਮੈਂ ਤੁਹਾਨੂੰ ਪਰਸਨਲੀ ਮਿਲਾਂਗੀ। ਸਤਿ ਸ਼੍ਰੀ ਅਕਾਲ ਸਰ।
ਥੋੜਾ ਮਾਈਕ ਨੇੜੇ ਕਰਕੇ।
ਸਾਈਡ ਤੇ ਹੋ ਜਾਓ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਪੁਨੀਤ ਬਤਰਾ ਹੈ। ਸਰ, ਮੈਂ ਐਡਵੋਕੇਟ ਆਰਕੀਟੈਕਟ ਹਾਂ ਪੰਜਾਬ ਸ਼ਹਿਰ 'ਚ। ਤੇ ਸਰ, ਇਹ ਤੁਹਾਡੇ ਕਾਰਨ ਹੋਇਆ ਹੈ, ਕਿਉਂਕਿ ਤੁਸੀਂ ਜੋ ਕੁਆਲੀਫਿਕੇਸ਼ਨਸ ਅੱਜਕੱਲ ਬੱਚਿਆਂ ਨੂੰ ਦੇ ਰਹੇ ਹੋ ਸਰ, ਉਹ ਵਾਕਈ ਅੱਛੀਆਂ ਜਾ ਰਹੀਆਂ ਕਾਲਜਸ ਦੇ ਅੰਦਰ। ਔਰ ਤੁਹਾਡਾ ਜਿਹੜਾ ਉਪਰਾਲਾ ਸਕੂਲਸ ਬਣਾਉਣ ਦਾ ਗਿਆ ਹੈ ਨਾ ਸਰ, ਉਹ ਇੰਨਾ ਅੱਛਾ ਹੈ, ਮਤਲਬ ਮੇਰੇ ਕੋਲ ਤੁਹਾਡੇ ਲਈ ਤੇ ਤੁਹਾਡੀ ਤਾਰੀਫ ਮਤਲਬ ਜਿੰਨੀ ਘੱਟ ਕਰਾਂ ਮੈਂ ਓਨੀ ਘੱਟ ਹੈ। ਤੇ ਸਰ, ਇੱਕ ਗੱਲ ਹੋਰ, ਜਿਹੜਾ ਤੁਸੀਂ ਨਸ਼ਿਆਂ ਪ੍ਰਤੀ ਇਸ ਟਾਈਮ ਉਪਰਾਲਾ ਕੀਤਾ ਹੈ ਲੇਟੈਸਟ, ਸਰ, ਉਹ ਇੰਨਾ ਤਾਰੀਫ ਦੇ ਕਾਬਿਲ ਹੈ ਕਿ ਉਸ ਤੋਂ ਇਲਾਵਾ ਸਾਡੇ ਕੋਲ ਹੱਲ ਹੀ ਨਹੀਂ ਸੀ। ਜੋ ਤੁਸੀਂ ਮਤਲਬ ਕਰ ਦਿੱਤਾ ਨਾ, ਉਹਦੇ ਨਾਲ ਘਰ ਘਰ ਡਰ ਪੈ ਗਿਆ ਕਿ ਨਸ਼ਾ ਵੇਚਣਾ ਈਜ਼ੀਲੀ ਔਰ ਈਜ਼ੀ ਨਹੀਂ ਹੈ। ਔਰ ਸਰ, ਸੈਕਿੰਡ ਥਿੰਗ, ਨਸ਼ਾ ਇੰਨਾ ਜ਼ਿਆਦਾ ਵੱਧ ਗਿਆ ਸੀ ਕਿ ਕਾਲਜਸ ਦੇ ਅੰਦਰ ਮੈਂ 11ਵੀਂ ਕਲਾਸ ਦੇ ਬੱਚੇ, ਕੁੜੀਆਂ, ਮੁੰਡੇ, ਤੁਸੀਂ ਹਿਸਾਬ ਨਹੀਂ ਲਾ ਸਕਦੇ, ਇਹ ਇੰਨਾ ਈਜ਼ੀਲੀ ਪ੍ਰੋਵਾਈਡ ਹੋ ਰਿਹਾ ਸੀ ਕਿ ਘਰ ਘਰ ਨਸ਼ਾ ਹੈ। ਤੇ ਲੋਕੀ ਪੰਜਾਬ ਦੇ ਇੰਨੇ ਦੁਖੀ ਸੀ ਕਿ ਜਿਹੜਾ ਤੁਸੀਂ ਇਸ ਟਾਈਮ ਜਿਹੜਾ ਉਪਰਾਲਾ ਕਰ ਦਿੱਤਾ ਹੈ ਨਾ ਸਰ, ਉਹ ਬੜਾ ਹੀ ਮਤਲਬ ਉਹਦੇ ਲਈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਤੇ ਤੁਹਾਡੇ ਵਰਗਾ CM ਸਾਨੂੰ ਬੜੀ ਮਤਲਬ ਨਾ ਸਾਡੀ ਇੱਕ ਖੁਸ਼ਕਿਸਮਤੀ ਹੈ ਕਿ ਤੁਸੀਂ ਮਤਲਬ ਇੱਕ ਰੱਬ ਬਣ ਕੇ ਸਾਡੇ ਲਈ ਆਏ ਹੋ ਸਰ। ਪਰ ਇੱਕ ਗੱਲ ਹੋਰ ਸੀ ਸਰ ਕਿ ਵਪਾਰੀਆਂ ਲਈ ਜਿਹੜੇ GST ਔਰ ਟੈਕਸਿਸ ਲਗਾਏ ਜਾ ਰਹੇ ਹੈ ਸਾਡੇ ਪੰਜਾਬ ਵਿੱਚ, ਉਹਦੇ ਨਾਲ ਵਪਾਰੀਆਂ ਨੂੰ ਬੜੀ ਦਿੱਕਤ ਹੋ ਰਹੀ ਹੈ ਸਰ। ਇਨਫੈਕਟ ਪ੍ਰਾਪਰਟੀ ਡੀਲਰਾਂ ਨੂੰ ਵੀ ਥੋੜੀ ਜੀ, ਦੇਖੋ, 2-3 ਸਾਲਾਂ ਤੋਂ ਬਹੁਤ ਜ਼ਿਆਦਾ ਇਹਨਾਂ ਦਾ ਨਾ ਹੱਥ ਅੜ ਰਿਹਾ ਕੰਮ ਪ੍ਰਤੀ। ਤੇ ਸਰ, ਮੇਰੀ ਰਿਕੁਐਸਟ ਹੈ ਕਿ ਜੇ ਵਪਾਰ ਵਪਾਰੀ ਵਧੀਆ ਤਰ੍ਹਾਂ ਨਾਲ ਕਰੇਗਾ ਤੇ ਇੱਕ ਵਪਾਰੀ ਤੋਂ 100 ਬੰਦੇ ਨੂੰ ਰੋਟੀ ਮਿਲਦੀ ਹੈ। ਗਵਰਨਮੈਂਟ
ਬਿਲਕੁਲ, ਕੋਈ ਗੱਲ ਨਹੀਂ। ਆਉਣ ਵਾਲੇ ਦਿਨਾਂ 'ਚ ਵੈਸੇ ਤਾਂ ਅਸੀਂ ਇੰਡਸਟਰੀਅਲ ਪਾਲਿਸੀ ਵੀ ਲੈ ਆਏ, ਪਰ ਅੱਜ ਹੀ ਸ਼ਾਮ ਨੂੰ ਇੱਕ ਇੰਡਸਟਰੀਅਲ ਮੀਟਿੰਗ ਵੀ ਹੈ। ਬਹੁਤ ਸਾਰੇ OTS ਜਿਹੜਾ ਪੁਰਾਣਾ ਪੈਸਾ ਫਸਿਆ ਪਿਆ ਹੈ ਤੇ OTS ਵੀ ਦੇ ਰਹੇ ਹਾਂ ਕਿ ਵਨ ਟਾਈਮ ਸੈਟਲਮੈਂਟ ਕਰੋ, ਨਾਲੇ ਗਵਰਨਮੈਂਟ ਨੂੰ ਪੈਸਾ ਆਵੇ, ਨਾਲੇ ਤੁਹਾਡਾ 14 14 ਸਾਲ ਤੋਂ ਕਚਹਿਰੀਆਂ ਤੋਂ ਖਹਿੜਾ ਛੁੱਟੇ। ਬਹੁਤ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਈਜ਼ ਆਫ ਬਿਜ਼ਨਸ, ਬਿਜ਼ਨਸ ਕਰਨਾ ਸੌਖਾ ਹੋ ਜੇ, ਸਿੰਗਲ ਵਿੰਡੋ ਨਹੀਂ, ਸਿੰਗਲ ਪੈਨ ਕਰਦੇ ਹਾਂ। ਇੱਕੋ ਪੈਨ ਨਾਲ ਹੀ ਸਾਰੇ ਦਸਤਖਤ।
ਸਰ ਦੇਖੋ, ਵਪਾਰੀ ਇਸ ਟਾਈਮ 100-100 ਲੋਕਾਂ ਨੂੰ ਆਪਣੇ ਅੰਡਰ ਲੇਬਰ ਰੱਖਦਾ ਹੈ। ਦੇਖੋ, 100 ਲੋਕਾਂ ਦੇ ਅੰਦਰ ਰੋਟੀ ਜਾ ਰਹੀ ਹੈ। ਜੇ ਅਸੀਂ ਵਪਾਰੀ ਨੂੰ ਤੰਗ ਕਰਾਂਗੇ ਜਾਂ ਉਹਨੂੰ GST ਲੱਗਣਗੇ ਜਾਂ ਉਹਨੂੰ ਅੜਚਨਾਂ ਆਣਗੀਆਂ, ਤਾਂ ਸਰ 100
ਦੇਖੋ, GST ਤਾਂ ਦੇਖੋ ਮੋਦੀ ਦੀ ਹੈ, ਪਰ ਪੰਜਾਬ 'ਚ ਅਸੀਂ ਕਿਸੇ ਦਾ ਚੁੱਲ੍ਹਾ ਜਿਹੜਾ ਹੈ ਉਹ ਬੁਝਣ ਨਹੀਂ ਦੇਵਾਂਗੇ, ਇਹ ਤੁਹਾਨੂੰ
ਸਰ, ਮੈਂ ਨਾ ਤੁਹਾਨੂੰ 26 ਜਨਵਰੀ ਨੂੰ ਮਿਲੀ ਸੀ, ਤੁਸੀਂ ਮੈਨੂੰ ਅਵਾਰਡ ਦਿੱਤਾ ਸੀ ਡਿਵੈਲਪਮੈਂਟਸ ਦਾ।
ਅੱਛਾ ਜੀ।
26 ਤੇ ਸਰ, ਮੇਰੇ ਕੋਲ ਪੰਜਾਬ ਦੀਆਂ ਡਿਵੈਲਪਮੈਂਟਸ ਹੁੰਦੀਆਂ। ਸਰ, ਮੈਂ ਤੁਹਾਨੂੰ ਪਰਸਨਲੀ ਮਿਲਾਂਗੀ।
Good luck.
Thank you sir, thank you.
ਬਹੁਤ ਬਹੁਤ ਧੰਨਵਾਦ ਜੀ।